ਬਾਵਾ ਲਾਲ ਦਿਆਲ ਮਹਾਰਾਜ ਜੀ ਦੇ janamdihada ਨੂੰ ਸਮਰਪਿਤ ਪੱਟੀ ਲਾਲ ਦਵਾਰਾ ਲਈ ਬੱਸਾਂ ਛੜਾ ਦੇ ਖੰਡਵਾਲੇ ਤੋਂ ਰਵਾਨਾ ਕੀਤੀਆਂ ਗਈਆਂ। ਇਹ ਬੱਸਾਂ ਸੰਤ ਸੰਦੀਪ ਨਵਾਬ ਸ਼ਾਹ ਜੀ, ਭੋਲੀ ਪ੍ਰਧਾਨ ਜੀ, ਪ੍ਰੇਮ ਕੁਮਾਰੀ ਜੀ, ਵਰਿੰਦਰ ਕੌਰ ਭਖਣਾ ਜੀ ਵੱਲੋਂ ਜਿਹੜੀ ਆ ਇਹ ਬੱਸਾਂ ਰਵਾਨਾ ਕੀਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਅਨਿਲ ਜੋਸ਼ੀ ਜੀ, ਗੁਰਦੀਪ ਪਹਿਲਵਾਨ, ਦਿਲਬਾਗ ਵਡਾਲੀ, ਐਸਪੀ ਕੇਵਲ, ਕੁਮਾਰ ਅਮਿਤ, ਅਮਿਤ ਕੁਮਾਰ, ਬਾਲ ਕਿਸ਼ਨ ਬਾਲਾ, ਤਰਸੇਮ ਸਿੰਘ ਚੰਗਿਆੜਾ ਅਤੇ ਅਜੇ ਕੁਮਾਰ ਵੀ ਇਸ ਮੌਕੇ ਤੇ ਹਾਜ਼ਰ ਸਨ।
ਹਾਂਜੀ, ਮੈਂ ਸੰਤ ਸੰਦੀਪ ਨਵਾਬ ਸ਼ਾਹ ਜਾਂ ਭਾਰਤ ਰਾਸ਼ਟਰੀ ਸੰਗਠਨ ਵੱਲੋਂ, ਪੂਰੀ ਟੀਮ ਵੱਲੋਂ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਡੇ ਮਹੰਤ ਜੱਜ ਭਾਟੀਆ ਜੀ ਹਰ ਸਾਲ ਬੜਾ ਵੱਡਾ ਸਮਾਗਮ ਪੱਟੀ 'ਚ ਕਰਾਉਂਦੇ ਨੇ ਤੇ ਬੜੀਆਂ ਉਹਨਾਂ ਨੂੰ ਵਧਾਈਆਂ ਨੇ। ਧੰਨ ਧੰਨ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਜਿਹੜਾ janamdihada ਬੜੀ ਖੁਸ਼ੀ ਨਾਲ ਪੱਟੀ 'ਚ ਮਨਾਇਆ ਜਾਂਦਾ। ਇਸ ਵਾਰੀ ਵੀ ਆਪਾਂ ਆਪਣੇ ਇਲਾਕੇ ਤੋਂ ਤਿੰਨ ਬੱਸਾਂ ਭੇਜ ਰਹੇ ਹਾਂ। ਸਾਡੇ ਜਿੰਨੇ ਪ੍ਰਧਾਨ ਸਾਹਿਬਾਨ ਨੇ, ਸਾਡੇ ਜੋਸ਼ੀ ਸਾਹਿਬ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਮੈਂ ਬਹੁਤ ਵਧਾਈ ਦਿੰਦਾ ਕਿ ਭੋਲੀ ਪ੍ਰਧਾਨ ਜੀ ਵੱਲੋਂ ਬਾਵਾ ਲਾਲ ਦਿਆਲ ਜੀ ਦੇ ਜਨਮ ਦਿਵਸ ਦੀ ਖੁਸ਼ੀ ਦੇ ਵਿੱਚ ਪੰਜ ਬੱਸਾਂ ਜਿਹੜੀਆਂ ਉਹ ਪੱਟੀ ਜੱਜ ਮਹੰਤ ਜੀ ਜਿਹੜੇ ਆ ਉਹਨਾਂ ਦੇ ਮੰਦਿਰ ਦੇ ਵਿੱਚ, ਬਾਬਾ ਲਾਲ ਦਿਆਲ ਜੀ ਦਾ ਮੰਦਿਰ ਆ ਉੱਥੇ, ਮੈਂ ਵੀ ਉੱਥੇ ਗਿਆ, ਦਰਸ਼ਨ ਕੀਤੇ ਆ ਸੰਗਤ ਦੇ, ਬਹੁਤ ਸੰਗਤ ਹੁੰਦੀ ਆ ਉੱਥੇ। ਤੇ ਇਹਨਾਂ ਵੱਲੋਂ ਇਹ ਪੰਜ ਬੱਸਾਂ ਜਿਹੜੀਆਂ ਇੱਥੋਂ ਅੰਮ੍ਰਿਤਸਰ ਚੋਂ ਲੈ ਕੇ ਉੱਥੇ ਜਾ ਰਹੇ ਆ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਬਾਬਾ ਲਾਲ ਜੀ ਦਾ
ਬਾਬਾ ਲਾਲ ਜੀ ਸਭ ਦੇ ਉੱਤੇ ਕਿਰਪਾ ਰੱਖਣ।
janamdihada.
ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲਗਾਤਾਰ ਜਿਹੜੇ ਆ ਉਹ ਤਕਰੀਬਨ ਮਹੀਨੇ ਤੋਂ ਪ੍ਰੋਗਰਾਮ ਚੱਲਦੇ ਪਏ ਆ ਤੇ ਸਭ ਨੂੰ ਉਹਨਾਂ ਦੇ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਲਾਲ ਦਿਆਲ ਜੀ ਸਭ ਤੇ ਕਿਰਪਾ ਰੱਖਣ, ਸਭ ਖੁਸ਼ੀਆਂ ਖੇੜੇ ਰਹਿਣ ਸਭ ਦੇ ਘਰਾਂ 'ਚ। ਭੋਲੀ ਪ੍ਰਧਾਨ ਜੀ ਇਸੇ ਤਰ੍ਹਾਂ ਹੀ ਜਿਹੜੀ ਸੇਵਾ ਜਨਤਾ ਦੀ ਕਰਦੇ ਆ ਉਹ ਕਰਦੇ ਰਹਿਣ। ਤੇ ਸਾਰੇ ਹੀ ਜਿੰਨੇ ਵੀ ਲੀਡਰ ਸਾਹਿਬਾਨ ਇੱਥੇ ਆਏ ਆ, ਮੈਂ ਨਾਵਾਂ 'ਚ ਨਹੀਂ ਜਾਂਦਾ, ਸਾਰੇ ਤੁਹਾਡੀ ਫਿਲਮ 'ਚ ਆ ਹੀ ਗਏ ਆ। ਸਭ ਦਾ ਬਹੁਤ ਧੰਨਵਾਦ, ਸਭ ਨੂੰ ਬਹੁਤ ਮੁਬਾਰਕਾਂ। ਬਾਬਾ ਲਾਲ ਦਿਆਲ ਜੀ ਸਭ ਤੇ ਕਿਰਪਾ ਰੱਖਣ।
ਨਾਮ ਬੋਲ ਦਿਓ ਜੀ ਆਪਣਾ।
ਭੋਲੀ ਪ੍ਰਧਾਨ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬੱਸਾਂ ਤੋਰ ਰਹੇ ਜੇ, ਕਿਹੜੀ ਜਗ੍ਹਾ ਤੋਰ ਰਹੇ ਜੀ?
ਅੱਜ ਅੱਜ ਬੜੀ ਖੁਸ਼ੀ ਤੇ ਬੜਾ ਚਾਅ ਆ, ਬਾਬਾ ਲਾਲ ਜੀ ਦਾ janamdihada ਮਨਾਉਣ ਜਾ ਰਹੇ ਆ। ਖੰਡ ਵਾਲੇ ਤੋਂ ਪੰਜ ਬੱਸਾਂ ਜਾ ਰਹੀਆਂ ਨੇ, ਸੰਗਤਾਂ ਹੁੰਮ ਹੁਮਾ ਕੇ ਜਾ ਰਹੀਆਂ ਨੇ।
ਕਿਹੜੀ ਜਗ੍ਹਾ ਜਾ ਰਹੀਆਂ ਨੇ ਜੀ?
ਪੱਟੀ ਸ਼ਹਿਰ ਜਾ ਰਹੀਆਂ ਜੇ, ਤਰਨ ਤਾਰਨ ਰੋਡ, ਗੁਰੂ ਨਾਨਕ ਕਲੋਨੀ, ਜੱਜ ਭਾਟੀਆ ਜੀ ਦੇ ਮੰਦਿਰ ਜਾ ਰਹੀਆਂ ਨੇ। ਉੱਥੇ ਜਾ ਕੇ ਬਾਬਾ ਲਾਲ ਜੀ ਦਾ janamdihada ਮਨਾਵਾਂਗੇ ਅਸੀਂ। ਸੰਗਤਾਂ ਦੇ ਵ- ਵਿੱਚ ਬੜਾ ਪਿਆਰ ਤੇ ਬੜਾ ਉਤਸ਼ਾਹ ਆ ਕਿ ਉਹ ਭਜਨ ਕੀਰਤਨ ਗਾ ਕੇ ਆਪਣਾ ਆਨੰਦ ਲੈਣਗੀਆਂ ਤੇ ਸੰਗਤਾਂ ਮਨਾਉਣਗੀਆਂ ਬਾਬਾ ਲਾਲ ਜੀ ਦਾ janamdihada ਜੀ। ਜੱਜ ਭਾਟੀਆ ਜੀ ਦੇ ਮੰਦਿਰ ਜਾ ਰਹੀਆਂ ਜੇ ਬੱਸਾਂ ਇਹ।
ਲੰਗਰ ਪ੍ਰਸ਼ਾਦ, ਲੰਗਰ ਦੀ ਉੱਥੇ
ਲੰਗਰ ਦੀਆਂ ਫੁੱਲ ਤਿਆਰੀਆਂ ਨੇ, ਸੰਗਤਾਂ ਵਾਸਤੇ ਸਭ ਤਿਆਰੀਆਂ ਨੇ। ਉੱਥੇ ਰਵੀ ਕਰਨ ਕਰਨ ਜੀ ਪਹੁੰਚ ਰਹੇ ਨੇ, ਕਾਹਲੋਂ ਸਾਹਿਬ ਰਵੀ ਕਰਨ ਕਾਹਲੋਂ ਸਾਹਿਬ ਪਹੁੰਚ ਰਹੇ ਨੇ, ਐਸ ਪੀ ਕੇਵਲ ਜੀ ਪਹੁੰਚ ਰਹੇ ਨੇ, ਬਹੁਤ ਉੱਥੇ ਲੀਡਰ ਪਹੁੰਚ ਰਹੇ ਨੇ। ਬਹੁਤ ਉਸ ਮੰਦਿਰ ਦੀ ਮਹਾਨਤਾ ਆ, ਜੱਜ ਭਾਟੀਆ ਜੀ ਦੇ ਮੰਦਿਰ ਜਾ ਰਹੀਆਂ ਨੇ।
ਅੱਜ ਕਿੰਨਾਂ ਵੱਲੋਂ ਇੱਥੇ ਹਰੀ ਝੰਡੀ ਦੇ ਕੇ ਜਿਹੜੀ ਬੱਸਾਂ ਰਵਾਨਾ ਕੀਤੀਆਂ ਗਈਆਂ?
ਅਨਿਲ ਜੋਸ਼ੀ ਸੀ।
ਅਨੀਲ ਜੋਸ਼ੀ ਜੀ, ਕੁਮਾਰ ਅਮਤ ਜੀ, ਐਸ ਪੀ ਕੇਵਲ ਭਾਜੀ, ਅ, ਸਾਹਿਬ ਜੀ, ਸਭ ਸਾਈਂ ਜੀ, ਤੇ ਉਹਨਾਂ ਨੇ ਹਰੀ ਝੰਡੀ ਦੇ ਕੇ ਬੱਸਾਂ ਨੂੰ ਵਿਦਿਆ ਕੀਤਾ।
ਸਾਈਂ ਜੀ।
ਠੀਕ ਹੈ।